ਸਤਿ ਸ਼੍ਰੀ ਅਕਾਲ ਸਵਾਗਤ ਹੈ ਕਰੋ ਨਵੀਂ ਕਹਾਣੀ ਵਿੱਚ ਜਾਗੋ ਮਿੱਟੀ ਵਿੱਚ thropti ਨੇ ਕਿਹਾ ਨਹੀਂ ਉਹਦੇ ਮੂੰਹ ਵਿੱਚੋਂ ਨਿਕਲ ਗਿਆ ਖਸਮਾ ਖਾਣੀ ਹਾਰਨ ਦੀ ਖੌਰੀ ਆਵਾਜ਼ ਨਾਲ ਉਸਦੇ ਕੰਨ ਜੋ ਪਾਟਣ ਨੂੰ ਆਏ ਸਨ ਅੱਜ ਤੱਕ ਹਾਰਨ ਦੀਆਂ ਜਿੰਨੀਆਂ ਵੀ ਆਵਾਜ਼ਾਂ ਉਸਦੇ ਕੰਨਾਂ ਵਿੱਚ ਪਈਆਂ ਸਨ ਇਹ ਸਬਣਾ ਨਾਲੋਂ ਖੌਰੀ ਸੀ ਗਣੇਸ਼ ਟੈਕਸੀ ਵਾਲਾ ਨਹੀਂ ਚਾਨਣ ਸ਼ਾ ਉਰੀ ਹੋਣਗੇ ਆਪਣੇ ਪਤੀ ਭਗਤਰਾਮ ਦੇ ਮੂੰਹੋਂ ਸ਼ਾਦਾ ਨਾਮ ਸੁਣ ਕੇ ਤ੍ਰੋਪਤੀ ਕੁਝ ਸ਼ਰਮਾ ਜਹੀ ਗਈ ਹਾਏ ਕਿਤੇ ਸਾਹ ਹੁਰਾਂ ਸੁਣ ਹੀ ਨਾ ਲਿਆ ਹੋਵੇ ਤਿੰਨ ਚਾਰ ਦਿਨ ਪਹਿਲਾਂ ਹੀ ਮੂੰਹ ਨੇਰੇ ਗਣੇਸ਼ ਦੀ ਟੈਕਸੀ ਦੀ ਹਾਰਨ ਸੁਣ ਕੇ ਤ੍ਰੋਪਤੀ ਦੇ ਮੂੰਹੋਂ ਨਿਕਲਿਆ ਸੀ ਕਸਮਾ ਖਾਣਾ ਨੂੰ ਖਵਰੇ ਨੀਂਦਰ ਹੀ ਨਹੀਂ ਪੈਂਦੀ ਉਹਨੂੰ ਭਗਤਰਾਮ ਦੇਵ ਦੇ ਸਮਝਾਉਣ ਤੇ ਕਿ ਇਹ ਟੈਕਸੀ ਵਾਲੇ ਗਰੀਬ ਦਾ ਚਲਾਨ ਹੋ ਗਿਆ ਹੈ ਵਿਚਾਰਾ ਸ਼ਰਨਾਰਥੀ ਹੈ ਸ਼ਿਫਾਰਿਸ਼ ਲਈ ਆਖਦਾ ਤਰੋਪਤੀ ਨੇ ਹੋਰ ਉੱਚਾ ਆਖਿਆ ਸੀ ਹਾਏ ਖਸਮਾ ਨੂੰ ਕਨੇਸ਼ ਇਹ ਗੱਲ ਸੁਣ ਲਈ ਸੀ ਪਰ ਗਰਜ਼ਮੰਦ ਕੀ ਆਖਦਾ ਅੱਜ ਚੰਨਨ ਸ਼ਾਹ ਦਾ ਲਹਿਜ ਭਗਤ RAM ਨੂੰ ਤ੍ਰੋਪਤੀ ਦੀ ਝੜਕ ਤੋਂ ਬਚਾ ਗਿਆ ਮੋਟਰ ਬੂਹੇ ਅੱਗੇ ਖੜੀ ਕਰਕੇ ਚੰਨਨ ਸ਼ਾਹ ਸਿੱਤਾ ਭਗਤ RAM ਦੇ ਸੋਹਣ ਕਮਰੇ ਵਿੱਚ ਹੀ ਆ ਗਿਆ ਤ੍ਰੋਪਤੀ ਨੇ ਜੀ ਆਇਆਂ ਆ ਕੇ ਕੁਰਸੀ ਅੱਗੇ ਕੀਤੀ ਝਟਕੀ ਵਜਾਉਂਦਿਆਂ ਖੜੇ ਖੜੋਤੇ ਹੀ ਚੰਨਨ ਸ਼ਾਹ ਨੇ ਪੁੱਛਿਆ ਲਾਲਾ ਜੀ ਤਿਆਰ ਹੋ ਜੀ ਹਾਂ ਬਸ ਦਵਾਈ ਦੀ ਸ਼ੀਸ਼ੀ ਲੈ ਲਵਾਂ ਮੋੜਦਿਆਂ ਖਬਰੇ ਦੇਰ ਹੀ ਹੋ ਹੋ ਜਾਵੇ ਨਾਲੇ ਭਗਤ RAM ਦੀ ਗੱਲ ਨੂੰ ਵਿੱਚੋਂ ਹੀ ਟੋਕੇ ਚੰਨਣ ਸ਼ਾਹ ਨੇ ਕਿਹਾ ਨਹੀਂ ਜੀ ਹੁਣੇ ਮੋੜਦੇ ਹਾਂ ਨਵੀਂ ਮੋਟਰੇ 2.5 ਘੰਟਿਆਂ ਵਿੱਚ ਅੰਬਾਲੇ ਘੰਟਾ ਪਰ ਉੱਥੇ ਤੇ 2.5 ਵਿੱਚ ਹੀ ਮੋੜ ਦਿੱਲੀ ਕੁੱਲ 6 ਘੰਟਿਆਂ ਦੀ ਗੱਲ ਹੈ ਹੁਣ 6 ਵਜੇ ਨੇ ਜੇ 10-15 ਮਿੰਟਾਂ ਵਿੱਚ ਤੁਰ ਪਈਏ ਤਾਂ ਸਵਾ 12 ਵਜੇ ਤੱਕ ਪਰਤ ਆਵਾਂਗੇ। ਨਹੀਂ ਸ਼ਾਹ ਜੀ ਸ਼ਰਨਾਰਥੀ ਕੈਂਪ ਵਿੱਚ ਮੇਰੇ ਦੋ ਸਵਾ 2 ਘੰਟੇ ਕੱਟੋ-ਕੱਟ ਜ਼ਰੂਰ ਲੱਗ ਜਾਣੇ ਨੇ। ਚਲੋ ਹੱਦ 3 ਵਜੇ ਤੱਕ ਸਹੀ। ਸ਼ਾਮ ਤੋਂ ਪਹਿਲਾਂ ਤੇ ਆ ਹੀ ਜਾਵਾਂਗੇ। ਉਠੋ ਛੇਤੀ ਕਰੋ। ਜਿਤਨੇ ਛੇਤੀ ਜਾਵਾਂਗੇ ਉਤਨੇ ਹੀ ਛੇਤੀ ਪਰਤਾਂਗੇ। ਤ੍ਰੋਪਤੀ ਨੇ ਆਖਿਆ ਜੇ ਦੇਰ ਹੋ ਜਾਣ ਦਾ ਡਰ ਹੋਵੇ ਜਾਂ ਰਾਤ ਉੱਥੇ ਹੀ ਰਹਿਣਾ ਪੈ ਜਾਵੇ। ਪਹਿ ਜਾਣਾ ਹੋਵੇ ਤਾਂ ਭਾਰਾ ਕੱਪੜਾ ਜਾਂ ਬਿਸਤਰਾ ਨਾਲ ਚੰਨਣ ਸਾਹਣੇ ਤ੍ਰੋਪਤੀ ਨੂੰ ਵੀ ਗੱਲ ਪੂਰੀ ਕਰਨ ਨਾ ਦਿੱਤੀ ਤੇ ਭਗਤ RAM ਦਾ ਹੱਥ ਫੜ ਕੇ ਮੰਜੇ ਉਤੋਂ ਉਠਾੜਿਆ ਚਲੋ ਕਿਸੇ ਚੀਜ਼ ਦੇ ਨਾਲ ਲੈ ਜਾਣ ਦੀ ਲੋੜ ਨਹੀਂ ਭਰਤ ਨੇ ਜੇ ਸਰਦੀ ਮਨ ਦੇ ਹੋ ਤਾਂ ਮੋਟਰ ਵਿੱਚ ਕੰਬਲ ਪਿਆਈ ਬਲੇਟ ਲਿਓ 3 ਵਜੇ ਜ਼ਰੂਰ ਤੁਹਾਨੂੰ ਘਰ ਪਹੁੰਚਾ ਦੇਵਾਂਗਾ ਬੜੀ ਤਸੱਲੀ ਨਾਲ ਨਵੀਂ ਮੋਟਰ ਦੇ ਨਾਮ ਗੱਦਿਆਂ ਤੇ ਆਰਾਮ ਨਾਲ ਢੋਲਾ ਕੇ ਬੈਹੰਦਿਆ ਭਖਤਰਾਮ ਨੇ ਕਿਹਾ ਤ੍ਰੋਪਤੀ ਜੀ ਜਿਹੜਾ ਵੀ ਕੋਈ ਕੰਮ ਕਾਜ ਵਾਲਾ ਆਵੇ 3 ਵਜੇ ਦਾ ਵਕਤ ਦੇ ਦੇਣਾ ਚੰਨਣ ਸ਼ਾਹ ਨੇ ਭਖਤਰਾਮ ਦੇ ਗੋਡਿਆਂ ਤੇ ਕੰਬਲ ਸੁੱਟਦਿਆਂ ਕਿਹਾ ਬਸ ਤੁਸੀਂ ਡਿਪ ਡਿਪਟੀ ਕਮਿਸ਼ਨਰ ਨੂੰ ਮੂੰਹ ਵਖਾਉਣਾ ਤੇ ਸਾਡਾ ਕੰਮ ਹੋ ਜਾਣਾ ਫਿਰ ਤੁਸੀਂ ਜਿੱਥੇ ਜਾਣਾ ਹੋਇਆ ਜਾਣ ਜਾਇਓ ਬੜੀ ਖੁਸ਼ੀ ਨਾਲ ਪੈਟਰੋਲ ਬਹੁਤ ਈਰਾ ਹੈ। ਲਾਲ ਭਖਤ RAM ਸ਼ਰਨਾਰਥੀ ਨੇਤਾ ਹਨ। ਸਵੇਰ ਤੋਂ ਸ਼ਾਮ ਤੱਕ ਇਹਨਾਂ ਕੋਲ ਲੋੜਵੰਦ ਸ਼ਰਨਾਰਥ ਸ਼ਰਨਾਰਥੀ ਆਉਂਦੇ ਰਹਿੰਦੇ ਹਨ। ਪੂਰੀ ਸਭ ਦੀਆਂ ਗੱਲਾਂ ਹਮਦਰਦ ਦੇ ਨਾਲ ਸੁਣ ਕੇ ਕੰਮ ਕਰਵਾਉਣ ਦਾ ਯਤਨ ਕਰਦੇ ਹਨ। ਤ੍ਰੋਪਤੀ ਦਾ ਵੀ ਸੁਭਾਅ ਉੰਜ ਤਾਂ ਬੜਾ ਮਿੱਠਾ ਤੇ ਦਿਲ ਬੜਾ ਹਮਦਰਦ ਹੈ। ਪਰ ਸਵੇਰੇ ਜਾਗਣ ਤੋਂ ਪਹਿਲਾਂ ਤੇ ਰਾਤੀ 100 ਜਾਣ ਤੋਂ ਪਿੱਛੋਂ ਤੱਕ ਜਿਹੜੇ ਆਦਮੀ ਬੂਹੇ ਪਾਉਂਦੇ ਰਹਿੰਦੇ ਹਨ ਉਨਾਂ ਤੋਂ ਉਹ ਕਦੇ ਬੜੀ ਔਖੀ ਹੋ ਜਾਂਦੀ ਹੈ ਹੁਣ ਮੋਟਰ ਕੁਆਟਰੋਂ ਬਾਹਰ ਨਿਕਲੀ ਹੀ ਸੀ ਕਿ ਇੱਕ ਸ਼ਰਨਾਰਥੀ ਨੇ ਲਾਲਾ ਭਗਤ RAM ਬਾਰੇ ਆਣ ਪੁੱਛਿਆ ਤ੍ਰੋਪਤੀ ਨੇ ਚੰਨਣ ਸੰਗ ਚੰਨਣ ਸ਼ਾ ਨਾਲ ਅੰਬਾਲੇ ਜਾਣ ਬਾਰੇ ਦੱਸਿਆ ਤਾਂ ਉਹ ਬੁੜਬੁੜ ਕਰਦਾ ਚਲਾ ਗਿਆ ਸ਼ਰਮਾਇਦਾਰਾਂ ਨਾਲ ਉੱਡ ਕੇ ਤੁਰ ਪੈਂਦੇ ਨੇ ਜੇ ਅੱਜ ਮੇਰੇ ਨਾਲ ਕਸਟੋਡੀਅਨ ਪਾਸ ਨਾ ਗਏ ਤਾਂ ਸ਼ਾਮੀ ਭਾਂਡਾ ਟਿੰਡਾ ਸੜਕ ਤੇ ਹੋ ਇਹ ਅਜੇ ਗਿਆ ਹੀ ਸੀ ਕਿ ਇੱਕ ਹੋਰ ਆਣਾ ਟੋਸਿਆ ਮੇਰਾ ਕਾਰਜਾ ਮਨਜ਼ੂਰ ਤਾਂ ਕਰਵਾ ਦਿੱਤਾ ਦਿੱਤਾ ਏ ਲੈਣ ਲਈ ਜਮਾਨਤ ਕੌਣ ਦੇਵੇ ਮੇਰੀ ਬਦਲੀ ਦੇ ਕਾਗਜ਼ਾਂ ਤੇ ਅੱਜ ਦਸਤਕਤ ਹੋ ਜਾਣੀ ਨੇ ਮਕਾਨ ਸੰਬੰਧੀ ਸ਼ਰਨਾਰਥੀਆਂ ਨਾਲ ਭਰਿਆ ਪਿਆ ਹੈ ਮਾਤਾ ਪਿਤਾ ਬੁੱਢੇ ਨੇ ਘਰ ਵਾਲੀ ਪੂਰੀਆਂ ਦਿਨ ਤੇ ਹੈ ਜਿੱਥੇ ਬਦਲੀ ਕਰਦੇ ਨੇ ਉੱਥੇ ਰਹਿਣ ਲਈ ਟੈਂਟ ਦਾ ਵੀ ਪ੍ਰਬੰਧ ਨਹੀਂ ਮੈਂ ਪੇਸ਼ਾਵਰ ਵਿੱਚ ਏ ਡੀ ਐਮ ਸਾ ਇੱਥੇ ਕਲਰਕੀ ਮਿਲੀ ਹੈ ਉਸ ਤੋਂ ਵੀ ਹਟਾਉਣ ਦੀ ਤਜ਼ਵੀਹਾ ਹੋ ਰਹੀਆਂ ਨੇ ਪੰਜੀ 160 ਬੰਗਲਿਆਂ ਦੇ ਮਾਲਕ ਨੂੰ ਇੱਥੇ ਕਿਸੇ ਕੋਠੀ ਦੇ ਬਰਾਂਡੇ ਵਿੱਚ ਵੀ ਟਿਕਾਣਾ ਨਾ ਮਿਲੇ ਦਸੂਫ ਕਿੱਥੇ ਸਿਰਲ ਕੋਈ ਧ੍ਰੋਪਤੀ ਹੈ ਜੇ ਸਾਰੇ ਆਉਣ ਵਾਲੇ ਸ਼ਨਾਰਤੀਆਂ ਦੇ ਇਹ ਕੰਮ ਸੁਣ ਕੇ 3 ਵਜੇ ਆਉਣ ਦਾ ਵਕਤ ਦਿੰਦੀ ਗਈ ਪਾਣੀ ਦੀਆਂ ਨਰਮ ਤੇ ਨਾਜ਼ੁਕ ਬੂੰਦਾਂ ਲਗਾਤਾਰ ਵਸ-ਵਸ ਕੇ ਪੱਥਰ ਦੀਆਂ ਸਖਤ ਚਟਾਨਾਂ ਵਿੱਚ ਵਿੱਚ ਵੀ ਆਪਣੀ ਥਾਂ ਬਣਾ ਲੈਂਦੀਆਂ ਹਨ ਧਰੋਪਤੀ ਦੇ ਹਿਰਦੇ ਵਿੱਚ ਤਾਂ ਮਾਂ ਦਿਲ ਹੈ ਪਤੀ ਗਿਆ ਪੁੱਤ ਗਿਆ ਹੁਣ ਪਤ ਪਤ ਵੀ ਜਾਂਦੀ ਹੈ ਇੱਕ ਅਧਖੜ ਜਹੀ ਉਮਰ ਦੀ ਸ਼ਰਨਾਰਥਨ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਧਰੋਪਤੀ ਤਿੰਨ ਵਜੇ ਆਉਣ ਲਈ ਉਸ ਨੂੰ ਆਖਣ ਹੀ ਲੱਗੀ ਸੀ ਕਿ ਸ਼ਰਨਾਰਥਨ ਨੇ ਆਪਣੀ ਵਿਥਿਆ ਆਰੰਭ ਦਿੱਤੀ ਅੱਖਾਂ ਜੀਵ ਲਈ ਜੀਵ ਨਹੀਂ ਪਰ ਜੀਵ ਤੋਂ ਬਿਨਾ ਵੀ ਨਹੀਂ ਐਉਂ ਪ੍ਰਤੀਤ ਹੋਇਆ ਜਿਵੇਂ ਦੁਖੀ ਸ਼ਰਨਾਰਥਨ ਦੀ ਦਰਦ ਕਹਾਣੀ ਉਸ ਦੀ ਜਵਾਨ ਤੇ ਤੇ ਤ੍ਰੋਪਤੀ ਦੀ ਅੱਖਾਂ ਤੋਂ ਇੱਕ ਸਾਥ ਹੀ ਸੁਣਾਈ ਜਾ ਰਹੀ ਹੈ ਇਹ ਆਪ ਧਿਆਨ ਨੇ ਵਿੱਚ ਤ੍ਰੋਪਤੀ ਹੋਣ ਆਉਣ ਵਾਲੀਆਂ ਨੂੰ ਆਉਣ ਵਾਲਿਆਂ ਨੂੰ 3 ਵਜੇ ਦਾ ਵਕਤ ਦੇਣੋਂ ਵੀ ਇੱਕ ਬੇਰ ਭੁੱਲ ਗਈ ਇੱਕ ਹੋਰ ਬੀਬੀ ਜਿਸ ਨੇ ਆਪਣੇ ਗੋਰੇ ਨਿਸ਼ੋਜੇ ਸਰੀਰ ਨੂੰ ਲੀਰੋ ਲੀਰ ਹੋ ਚੁੱਕੇ ਮੈਲੇ ਖਲਟ ਦੁਪट्टे ਨਾਲ ਮਸਾਂ ਹੀ ਕੱਜਿਆ ਹੋਇਆ ਸੀ ਤ੍ਰੋਪਤੀ ਵਾਲਾਉਂਦੀ ਦੀ ਸੀ ਸਰੀਰ ਦੇ ਅਗਲੇ ਹਿੱਸੇ ਨੂੰ ਕੱਜਣ ਲਈ ਉਸ ਦਾ ਸਿਰ ਇੰਨਾ ਝੁਕਿਆ ਹੋਇਆ ਸੀ ਕਿ ਉਹ ਸਾਹਮਣੇ ਆਉਂਦੇ ਜਾਂਦੇ ਨੂੰ ਨਹੀਂ ਸਿੱਦੇ ਵੇਖ ਸਕਦੀ ਧਰਤੀ ਵਿੱਚ ਅੱਖਾਂ ਗੱਡੀ ਉਹ ਬੂਹੇ ਅੱਗੇ ਪੁੱਜੀ ਤਾਂ ਮਹਾਠ ਤੇ ਆਬ ਧਿਆਨੇ ਸੋਚਾਂ ਵਿੱਚ ਖੜੇ ਇੱਕ ਸ਼ਰਨਾਰਥੀ ਦਾ ਸਿਰ ਉਸਦੀ ਉੱਕੀ ਵਿੱਚ ਲੱਗਾ ਉਹ ਤਰਮ ਕਰਕੇ ਡਿਗੇ ਡਿੱਗਣ ਦੀ ਆਵਾਜ਼ ਨੇ ਹੀ ਤ੍ਰੋਪਤੀ ਨੂੰ ਉਸਦੀ ਹੋਂਦ ਦਾ ਗਿਆਨ ਕਰਵਾਇਆ ਡਿੱਗਣ ਵਾਲੀ ਨੂੰ ਤ੍ਰੋਪਤੀ ਨੇ ਪਹਿਲੀ ਸ਼ਰਨਾਰਥਨ ਦੀ ਮਦਦ ਨਾਲ ਬਾਹਰਲੇ ਕਮਰੇ ਵਿੱਚ ਵਿਛੀ ਹੋਈ ਮੈਲੀ ਜਹੀ ਲੋਕਾਂ ਦੀਆਂ ਜੁੱਤੀਆਂ ਨਾਲ ਮਿੱਟੀੋਂ ਮਿੱਟੀ ਹੋਈ ਪਈ ਦਰੀ ਤੇ ਲਟਾ ਦਿੱਤਾ ਕਮਰੇ ਵਿੱਚ ਬੈਠੇ ਹੋਰ ਸਾਰਿਆਂ ਨੇ ਤ੍ਰੋਪਤੀ ਦੇ 3 ਵਜੇ ਆਇਓ ਆ ਕੇ ਉਠਾ ਦਿੱਤਾ ਡਿੱਗਣ ਵਾਲੀ ਦੀ ਬੇਹੋਸ਼ੀ ਨੂੰ ਵੇਖ ਕੇ ਤ੍ਰੋਪਤੀ ਦੇ ਹੋਸ਼ ਗੁਮ ਹੋ ਗਏ ਮੁੜਕੋ ਮੁੜਕੇ ਹੋਈ ਪਈ ਨੂੰ ਹੱਥਾਂ ਪੈਰਾਂ ਦੀ ਪੈ ਗਈ ਪਹਿਲੀ ਬੈਠੀ ਛਨਾਰਥਨ ਨੇ ਉੱਠ ਕੇ ਅੰਦਰੋਂ ਬੂਹਾ ਬੰਦ ਕਰ ਦਿੱਤਾ ਸੀ ਘਬराई ਹੋਈ ਤ੍ਰੋਪਤੀ ਨੇ ਬੂਹੇ ਦੀ ਚੀਤੋਂ ਚੋਂ ਬਾਹਰ ਝਾਕਿਆ ਹੀ ਸੀ ਕਿ ਹਾਰਨ ਦੀ ਆਵਾਜ਼ ਉਸਦੇ ਕੰਨਾਂ ਵਿੱਚ ਪਈ ਹਾਂ 3 ਵੱਜ ਗਏ ਨੇ ਉਹ ਇਹ ਤੇ ਗਣੇਸ਼ੇ ਕਸਮਾ ਖਾਣਾ ਪਿਛਲੇ ਲਫਜ਼ਕ throopti ਦੇ ਮੂੰਹ ਸੁਤੇ ਸਿੱਧ ਨਿਕਲ ਨਿਕਲ ਤੇ ਗਈ ਪਰ ਉਸ ਦਾ ਮਾਨਾ ਕੁਝ ਸੋਚਾਂ ਜਹੀਆਂ ਵਿੱਚ ਪੈ ਗਿਆ ਗਣੇਸ਼ ਨੂੰ ਇਸ਼ਾਰੇ ਨਾਲ ਸੱਦ ਵੀ ਲਿਆ ਉਸ ਨੂੰ ਕੋਈ ਕੰਮ ਦੱਸਣ ਲਈ ਕੋਜੇ ਸੰਕੋਚ ਹੈ ਪਰ ਮਜਬੂਰੀ ਹੈ ਕਰੋਲ ਬਾਗ ਗੁਰਦੁਆਰਾ ਰੋਡ ਲੇਡੀ ਡਾਕਟਰ ਕਰਤਾਰ ਕੌਰ ਦਾ ਨਾਂ ਪੁੱਛ ਲੈ ਗਣੇਸ਼ਾ ਸਾਰੀ ਦਿੱਲੀ ਦਾ ਵਾਕਫ ਹੋ ਹੋ ਚੁੱਕਾ ਸੀ ਤ੍ਰੋਪਤੀ ਦੇ ਮੂੰਹੋਂ ਇਹ ਲਫ਼ਜ਼ ਸੁਣਦਿਆਂ ਹੀ ਟੈਕਸੀ ਲੈ ਕੇ ਉੱਡ ਗਿਆ ਗਣੇਸ਼ ਨੇ ਝਟ ਵਾਪਸ ਆਣ ਕੇ ਵੇੜੇ ਵੜਦਿਆਂ ਹੀ ਜ਼ੋਰਦਾਰ ਹਾਨ ਵਜਾਇਆ ਪਰ ਤ੍ਰੋਪਤੀ ਦੇ ਕੰਨ ਇਸ ਵੇਲੇ ਸਿਰਫ਼ ਸਰਨਾਰਥਨ ਦੀ ਪੀੜ ਹਾਏ ਹਾਏ ਤੋਂ ਨਵੇਂ ਜੀ ਦੀ ਰੌਣਾਕੀ ਚੀਚੀ ਸੁਣਨ ਵਿੱਚ ਹੀ ਪੂਰੇ ਰੁੱਝੇ ਸਨ ਲੇਡੀ ਡਾਕਟਰ ਨੂੰ ਵੇਖ ਕੇ ਤ੍ਰੋਪਤੀ ਨੇ ਸੁੱਖ ਦਾ ਸਾਹ ਲਿਆ ਜਨਾਨੀ ਦੀ ਹਾਲਤ ਵੇਖਵਾ ਕੇ ਕਰਤਾਰ ਕੌਰ ਨੇ ਤ੍ਰੋਪਤੀ ਦੀ ਸਫਤ ਕੀਤੀ ਟੈਕਸੀ ਵਾਲੇ ਦੇ ਚਲੇ ਜਾਣ ਪਿੱਛੋਂ ਮੈਨੂੰ ਖਿਆਲ ਆਇਆ ਨਹੀਂ ਤੇ ਟੈਲੀਫੋਨ ਹੀ ਕਰਵਾ ਦਿੰਦੀ ਤੁਸੀਂ ਇੱਕ ਵੇਰ ਨੋਟ ਕਰਵਾਇਆ ਸੀ ਤ੍ਰੋਪਤੀ ਦੀ ਗੱਲ ਸੁਣ ਕੇ ਲੇਡੀ ਡਾਕਟਰ ਨੇ ਕਿਹਾ ਹਾਂ ਉਹ ਕਮੁੰਡਾ ਸਿੰਘ ਉਰਾਂ ਦਾ ਨੰਬਰ ਸੀ ਪਰ ਹੁਣ ਤੇ ਉਹ ਸੁਨੀਆ ਹੀ ਨਹੀਂ ਪਹੁੰਚਾਉਂਦੇ ਪੈਸੇ ਵਾਲੇ ਆਦਮੀ ਨੇ ਜੇ ਆਪਣੇ ਕਿਸੇ ਸੰਬੰਧੀ ਜਾਂ ਮਿਲਣ ਗੈਨ ਵਾਲੇ ਦਾ ਕੰਮ ਹੋਵੇ ਤਾਂ ਤੁਰੰਤ ਬੰਦਾ ਭੇਜ ਦਿੰਦੇ ਨੇ ਖਾਸ ਮਾ ਖਾਣੇ ਪੈਸੇ ਦਾ ਐਡਾ ਕਮੈਂਟ ਤ੍ਰੋਪਤੀ ਦੀ ਹਾਂ ਦਰਦੀ ਵੇਖ ਕੇ ਲੈਡੀ ਡਾਕਟਰ ਨੇ ਜਨਾਨੀ ਸ਼ਨਾਰਥਨ ਦਾ ਪਤਾ ਨਵਾ ਪੁੱਛਿਆ ਤ੍ਰੋਤੀ ਨੇ ਸਾਰੀ ਵਾਰਤਾ ਸੁਣਾ ਕੇ ਕਿਹਾ ਇਸ ਦਾ ਪਤਾ ਨਿਵਾਤਾ ਅਸਾ ਅਜੇ ਪੁੱਛਿਆ ਹੀ ਨਹੀਂ ਜਰਾ ਠੀਕ ਠਾਕ ਹੋ ਲਵੇ ਇਹ ਵੀ ਚੰਗਾ ਹੋਇਆ ਕਿ ਇਹ ਕਿਤੇ ਛੜਕ ਤੇ ਹੀ ਵਿਚਾਰੀ ਅੱਛਾ ਭੈਣ ਤ੍ਰੋਪਤੀ ਮੈਂ ਤੇ ਆਪਣਾ ਰੋਣਾ ਰੋਣ ਵੀ ਤੁਹਾਡੇ ਆਉਣਾ ਸੀ ਲਾਲਾ ਜੀ ਕਿੱਥੇ ਨੇ ਕਿਉਂ ਕੀ ਗੱਲ ਏ ਉਹ ਅੰਬਾਲਾ ਦੇ ਤੱਕ ਗਏ ਸਨ ਬਸ ਹੁਣ ਆਉਣ ਵਾਲੇ ਹੀ ਹਨ ਗੱਲ ਕੀ ਦੱਸਾਂ ਭੈਣ ਜੀ ਜਿਸ ਗੈਰਜ ਵਿੱਚ ਮੈਂ ਕੰਮ ਕਰਦੀ ਕੰਮਕਾਰ ਕਰਦੀ ਹਾਂ ਤੁਹਾਨੂੰ ਤਾਂ ਪਤਾ ਹੀ ਏ 2000 ਲਾ ਕੇ ਮੈਂ ਪਾਰਟੀਸ਼ਨ ਕਰਵਾਇਆ ਦਿਨੇ ਕੰਮ ਕਰਦੀ ਹਾਂ ਰਾਤ ਉੱਥੇ ਹੀ ਕਾਊਚ ਤੇ ਲੰਮੀ ਪੈ ਜਾਂਦੀ ਹੈ ਮੈਨੂੰ ਪਤਾ ਲੱਗ ਗਿਆ ਕਿ ਮੇਰੇ ਵਾਲਾ ਗੈਰਾਜ਼ ਬਖਸ਼ੀ ਖੁਸ਼ਹਾਲ ਚੰਦ ਐਡਵੋਕੇਟ ਨੇ ਆਪਣੇ ਨਾਂ ਅਲਾਰਟ ਕਰਵਾ ਲਿਆ ਹੈ ਖਜ਼ਮਾ ਖਾਣੇ ਹਾਂ ਭੈਣ ਤ੍ਰੋਪਤੀ ਮੇਰੀ ਤੇ ਚਿੰਤਾ ਨਾਲ ਰਾਤ ਨੀਂਦ ਨਹੀਂ ਪੈਂਦੀ 3 ਵਜੇ 3:30 4 5 ਦਾ ਵਕਤ ਹੋ ਗਿਆ ਲਾਲਾ ਭਗਤ RAM ਦੇ ਕੁਆਟਰ ਸਾਹਮਣੇ ਸ਼ਰਨਾਰਥੀਆਂ ਦੀ ਭੀੜ ਲੱਗੀ ਹੋਈ ਸੈ ਪਰ ਉਹ ਅਜੇ ਅੰਬਾਲਾ ਨੂੰ ਵਾਪਸ ਨਹੀਂ ਮੁੜੇ ਚਾਨਣ ਸਾਹ ਹੋਰ ਅਨੇਕਾਂ ਨੂੰ ਟੈਲੀਫੋਨ ਹੀ ਕਰਕੇ ਪਤਾ ਕਰੋ। ਤ੍ਰੋਪਤੀ ਦੇ ਕਹਿਣ ਤੇ ਉਸਦੇ ਨਿੱਕੇ ਮੁੰਡੇ ਨੇ ਟੈਲੀਫੋਨ ਦੀ ਕਿਤਾਬ ਵੇਖ ਕੇ ਕਿਹਾ ਉਹਨਾਂ ਦੇ ਘਰ ਤਾਂ ਫੋਨ ਟੈਲੀਫੋਨ ਹੈ ਹੀ ਨਹੀਂ। ਨਹੀਂ ਹੈ। ਲਾਲਾ ਜੀ ਨੇ ਹੁਣ ਇਹ ਕੋਸ਼ਿਸ਼ ਕਰਕੇ ਲਵਾ ਦਿੱਤਾ। ਤ੍ਰੋਪਤੀ ਦੀ ਗੱਲ ਸੁਣ ਕੇ ਇੱਕ ਸ਼ਰਨਾਰਥੀ ਨੇ ਕਿਹਾ ਲਾਲਾ ਜੀ ਵੀ ਭੱਜ ਕੇ ਸਮਰਾਇਦਾਰਾਂ ਦੇ ਕੰਮ ਕਰ। ਕੰਮ ਹੀ ਕਰਦੇ ਨੇ। ਖਸਮਾ ਖਾਣੇ ਨਕਸੇ ਛੱਟਾਂ ਨੂੰ ਆ ਜਾਂਦੇ ਨੇ ਸ਼ਰਮਾਏ ਬਿਨਾ ਕੋਈ ਕੰਮ ਵੀ ਚੱਲਦਾ ਹੁਣ ਚੰਨਣ ਸ਼ਾਹ ਔਰ ਹੀ ਲਾਲਾ ਜੀ ਨੂੰ ਆਪਣੇ ਮੋਟਰ ਵਿੱਚ ਬਿਠਾ ਕੇ ਬਾਲੇ ਲੈ ਗਏ ਨੇ ਕੰਮ ਭਾਵੇਂ ਉਹਨਾਂ ਦਾ ਆਪਣਾ ਵੀ ਸੀ ਪਰ ਲਾਲਾ ਜੀ ਨੇ ਸ਼ਰਨਾਰਥੀਆਂ ਦੀ ਖਬਰ ਲੈਣ ਜਾਣਾ ਸੀ ਆਰਾਮ ਨਾਲ ਗਏ ਨੇ ਆਰਾਮ ਨਾਲ ਆ ਜਾਣਗੇ ਗੱਲ ਕਰਦਿਆਂ ਕਰਦਿਆਂ ਹੀ ਤ੍ਰੋਪਤੀ ਦੇ ਮੁੰਡੇ ਨੂੰ ਫਿਰ ਆਵਾਜ਼ ਦਿੱਤੀ ਟੈਲੀਫੋਨ ਪੁੱਛਕਿਛ ਦੇ ਦਫ਼ਤਰੋਂ ਲਾਲਾ ਚੰਨਣ ਸ਼ਾਹ ਦਾ ਨੰਬਰ ਪਤਾ ਕਰ ਲਵੋ ਕਿੱਥੋਂ ਬੋਲਦੇ ਹੋ ਜੀ ਚੰਨਣ ਸ਼ਾਨ ਦੀ ਕੋਠਿਓ ਚਾਹ ਉਰੀਆਂ ਬਾਲੇ ਗਏ ਸਨ ਆ ਗਏ ਹਨ ਉਹਨਾਂ ਨੂੰ ਜਰਾ ਟੈਲੀਫੋਨ ਦਿਓ ਤੁਸੀਂ ਥੋੜੀ ਦੇਰ ਨੂੰ ਟੈਲੀਫੋਨ ਕਰਨਾ ਇਸ ਵੇਲੇ ਉਹ ਬਾਹਰ ਬਗੀਚੇ ਵਿੱਚ ਬੈਠੇ ਹਨ ਕੁਝ ਪਰੌਣੇ ਆਏ ਹੋਏ ਹਨ ਪਾਰਟੀ ਹੋ ਰਹੀ ਹੈ ਅੱਛਾ ਉਹਨਾਂ ਤੋਂ ਪਤਾ ਕਰ ਦਿਓ ਕਿ ਲਾਲਾ ਭਗਤ RAM ਉਰੀ ਜੋ ਉਹਨਾਂ ਦੇ ਨਾਲ ਗਏ ਸਨ ਉਹ ਕਿੱਥੇ ਹਨ ਤੁਸੀਂ ਕੌਣ ਬੋਲਦੇ ਹੋ thropti lalaji ਦੇ ਘਰੋਂ अच्छा एक मिनट उडीको ਜਾਂ ਆਪਣਾ ਨੰਬਰ ਦੱਸ ਦਿਓ ਤਰੋਪਤੀ ਆਪਣਾ ਨੰਬਰ ਦੱਸ ਕੇ ਕਰਤਾਰ ਕੌਰ ਨਾਲ ਗੱਲ ਨਹੀਂ ਲੱਗਣ ਲੱਗੀ ਸੀ ਕਿ ਤਰੰਤ ਟੈਲੀਫੋਨ ਦੀ ਘੰਟੀ ਵੱਜੀ ਹੈਲੋ ਹਾਂਜੀ شاہ ਜੀ ਆਖਦੇ ਹਨ ਕਿ ਲਾਲਾ ਜੀ ਡਿਪਟੀ ਕਮਿਸ਼ਨਰ ਦੀ ਕੋਠੀ ਤੋਂ ਹੀ ਟਾਂਗਾ ਲੈ ਸ਼ਨਾਰਥੀ कॅम्प ਵਿੱਚ ਚਲੇ ਗਏ ਸਨ ਮੋਟਰ ਵਿੱਚ ਪੈਟਰੋਲ ਥੋੜਾ ਸੀ ਤੇ شاہ ਉਹਰਾ ਆਪਣੇ ਇੱਕ ਦੋ ਕੰਮ ਹੋਰ ਕਰਨੇ ਸਨ ਸ਼ਾਉਰਾ ਲਾਲਾ ਜੀ ਨੂੰ ਸ਼ਰਨਾਰਥੀ ਕੈਂਪ ਵਿੱਚੋਂ ਨਾਲ ਲੈਣਾ ਸੀ ਪਰ ਦੂਜੇ ਜ਼ਰੂਰੀ ਕੰਮਾਂ ਵਿੱਚ ਉਹਨਾਂ ਨੂੰ ਢਿੱਲ ਲੱਗ ਗਈ ਇੱਥੇ ਘਰ ਬੰਦੇ ਚਾਹ ਤੇ ਸੱਦੇ ਹੋਏ ਸਨ ਜੇ ਕੈਂਪ ਵਿੱਚ ਲਾਲਾ ਜੀ ਨੂੰ ਲੈਣ ਜਾਂਦੇ ਤਾਂ ਢਿੱਲ ਲੱਗ ਜਾਣੀ ਸੀ ਇਸ ਲਈ ਉਹ ਵਾਪਸ ਆ ਗਏ ਗਏ ਸ਼ਬਦ ਅਜੇ ਸੁਣਨ ਵਾਲੇ ਦੇ ਮੂੰਹ ਵਿੱਚ ਹੀ ਸੀ ਕਿ ਧ੍ਰੋਪਤੀ ਨੇ ਖਸਮ ਖਸਮਾ ਖਾਣਿਆ ਕੇ ਜੋਰ ਨਾਲ ਰਸੀਵਰ ਵਗਾ ਕੇ ਮਾਰਿਆ ਗਾਲਾ ਸਵਨੂ ਪਤਾ ਲੱਗ ਗਈ ਕੰਮਾਂ ਵਾਲੇ ਘਰੋਂ ਘਰੀ ਚਲੇ ਗਏ ਰਾਤ ਦੀ ਸ਼ਾਂਤੀ ਜਿਉਂ-ਜਿਉਂ ਡੂੰਗੀ ਹੁੰਦੀ ਜਾਂਦੀ ਹੈ ਤ੍ਰੋਪਤੀ ਦੀ ਬੇਚੈਨੀ ਵਾਧਦੀ ਜਾਂਦੀ ਹੈ ਛੜਕ ਤੋਂ ਹਾਰ ਗੁਜਨ ਵਾਲੀ ਮੋਟਰ ਦੀ ਆਵਾਜ਼ ਉਸ ਨੂੰ ਆਪਣੇ ਬਿਹੜੇ ਵਿੱਚ ਸੁਣਦੀ ਉਹ ਭੁਲੇਖੇ ਵਿੱਚ ਬੂਹਾ ਖੋਲਦੀ ਤੇ ਮੋਟਰ ਫੜ-ਫੜ ਕਰਦੀ ਅਲੋਪ ਹੋ ਜਾਂਦੀ ਜਨਾਨੀ ਸ਼ਨਾਰਥਨ ਦੀ ਸੇਵਾ ਸੰਭਾਲ ਤ੍ਰੋਪਤੀ ਦੇ ਜਾਗਣ ਦਾ ਚੰਗਾ ਬਹਾਨਾ ਹੈ ਰੋਂਜ ਵੀ ਅੱਜ ਉਸ ਦੀਆਂ ਅੱਖਾਂ ਵਿੱਚ ਨੀਂਦਰ ਕਿੱਥੋਂ ਪੋ ਮੰਗਦੀ ਰਾਤ ਬਗੈਰ ਬਿਸਤਰੇ ਕੋਈ ਪਾਰਾ ਕੱਪੜਾ ਵੀ ਲੈ ਕੇ ਨਹੀਂ ਗਏ ਦਵਾਈ ਬਿਨਾ ਉਹਨਾਂ ਨੂੰ ਨੀਂਦਰ ਨਹੀਂ ਆਉਂਦੀ ਉੱਠਦੇ ਆ ਬੈਠਦੇ ਆ ਜਨਾਨੀ ਛਨਾਰਥਨ ਦਾ ਕੱਪੜਾ ਲੱਤਾ ਠੀਕ ਕਰਦਿਆਂ ਕਰਦਿਆਂ ਮੋਟਰਾਂ ਦੀਆਂ ਆਵਾਜ਼ਾਂ ਦੇ ਭਲੇਖੇ ਵਿੱਚ ਮੁਰਮੁਰ ਬਾਹਰ ਝਾਕਦਿਆਂ ਉਂਗਿਠੀ ਦੀ ਅੱਗ ਫਰੋਲਦਿਆਂ ਫਰੋਲਦਿਆਂ ਤਰੇ ਤ੍ਰੋਕਤੀ ਨੂੰ ਸਵੇਰ ਹੋ ਗਈ ਕੀਰ ਕੱਲ ਵਾਲੇ ਮੂਹ ਹਨੇਰੇ ਵੇਲੇ ਇੱਕ ਮੋਟਰ ਉਸਦੇ ਵਿਹੜੇ ਵਿੱਚ ਆਣ ਹੀ ਰੁਕੀ ਹਾਰਨੈਸ ਦਾ ਅੱਜ ਵੀ ਬੜਾ ਖੌਰਾ ਹੈ ਪਰ ਤ੍ਰੋਪਤੀ ਦੇ ਕੰਨਾਂ ਨੂੰ ਸਵੇਰ ਦੇ ਆਰ ਆਸਾ ਰਾਗ ਵਾਂਗ ਮਿੱਠਾ ਲੱਗਾ ਗਣੇਸ਼ ਨੇ ਟੈਕਸੀ ਦਾ ਬੂਹਾ ਬਾਹਰ ਖੋਲਿਆ ਪਤਲੇ ਜਿਹੇ ਮੈਲੇ ਖਲਟ ਕੰਬਲ ਦੀ ਬੁੱਕਲ ਮਾਰੀ ਲਾਲਾ ਭਗਤ RAM ਉਰੀ ਬਾਹਰ ਨਿਕਲੇ ਤ੍ਰੋਪਤੀ ਸੱਜੇ ਹੱਥ ਦੀਆਂ ਉਂਗਲਾਂ ਨਾਲ ਕੰਬਲ ਦੀ ਮੋਟਾਈ ਜਾਂਚ ਰਹੀ ਸੀ ਤੇ ਲਾਲਾ ਜੀ ਆਖ ਰਹੇ ਸਨ ਸ਼ਨਾਰਤੀ ਵਿਚਾਰਾ ਰਾਤ ਸਰਦੀ ਨਾਲ ਠਰ ਗਿਆ ਹੋਵੇਗਾ ਇੱਕੋ ਤੇ ਉਸ ਪਾਸ ਕੰਬਲ ਸੀ ਜਿਹੜਾ ਉਸਨੇ ਮੈਨੂੰ ਰੇਲ ਵਿੱਚ ਬਿਠਾਉਂਦਿਆਂ ਬਹੁਤੋ ਬਦੀ ਮੇਰੇ ਦੁਆਲੇ ਲਪੇਟ ਦਿੱਤਾ ਤ੍ਰੋਪਤੀ ਨੇ ਖੱਬਾ ਹੱਥ ਕਮੀਜ਼ ਦੀ ਜੇਬ ਵਿੱਚ ਪਾਇਆ ਸਤਿ ਸ਼੍ਰੀ ਅਕਾਲ ਦੀ ਆਵਾਜ਼ ਉਸਦੇ ਕੰਨਾਂ ਵਿੱਚ ਪਈ ਕ੍ਰਿਨੇਸ਼ ਦੀ ਉੱਡਦੀ ਜਾਂਦੀ ਟੈਕਸੀ ਨੂੰ ਦੂਰ ਤੱਕ ਵੇਖਦਿਆਂ ਉਸਦੇ ਮੂੰਹ 'ਚੋਂ ਨਿਕਲਿਆ ਇਸ ਗਰੀਬ ਨੂੰ ਵੇਖੋ ਤਾਂ ਉਹ ਖਸਮਾ ਖਾਣਾ ਜੇਕਰ ਕਹਾਣੀ ਵਧੀਆ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਧੰਨਵਾਦ